ਅਲਪਰਾ ਸੇਫ, ਜਿਹਦੇ ਚ ਡਰੱਗ ਹੁੰਦਾ ਐਲਪਰਾਜ਼ੋਲਮ, ਇਸ ਇੱਕ ਪਾਰਟਿਕੂਲਰ ਪ੍ਰੋਡਕਟ ਦੇ ਉੱਤੇ ਪੂਰੇ ਸਟੇਟ ਆਫ ਪੰਜਾਬ ਦੇ ਵਿੱਚ 300 FIR registered ਹੈ। 300 FIR ਵਿੱਚੋਂ ਕੋਈ ਇੱਕ ਵੀ FIR ਇਦਾਂ ਨਹੀਂ ਹੈਗੀ ਜਿਹਦੀ ਇਨਵੈਸਟੀਗੇਸ਼ਨ ਸੋਰਸ ਤੱਕ, ਮੈਨੂਫੈਕਚਰਰ ਤੱਕ, ਕਿਹੜੀ ਕੰਪਨੀ ਨੇ ਬਣਾਈ ਹੈ, ਉੱਥੇ ਤੱਕ ਪਹੁੰਚੀ ਗਈ। NDPS act ਦੀ ਸਪਿਰਿਟ ਹੈ ਕਿ ਬੈਕਵਰਡ ਐਂਡ ਫਾਰਵਰਡ ਇਨਵੈਸਟੀਗੇਸ਼ਨ ਕਰਨੀ। ਕਿਉਂ NDPS act ਦੀ ਸਪਿਰਿਟ ਫੋਲੋ ਨਹੀਂ ਕੀਤੀ ਗਈ? ਜੋ PIL ਦਾਖਲ ਹੋਈ ਹੈ, ਉਸ PIL ਦਾ ਸਕੋਪ ਸਿਰਫ ਇੰਨਾ ਕੁ ਹੈ ਕਿ ਇੱਕ ਪ੍ਰੋਡਕਟ ਹੈ ਅਲਪਰਾ ਸੇਫ, ਜਿਹਦੇ 'ਚ ਡਰੱਗ ਹੁੰਦਾ ਐਲਪਰਾਜ਼ੋਲਮ। ਇਸ ਇੱਕ ਪਾਰਟਿਕੂਲਰ ਪ੍ਰੋਡਕਟ ਦੇ ਉੱਤੇ ਪੂਰੇ ਸਟੇਟ ਆਫ ਪੰਜਾਬ ਦੇ ਵਿੱਚ 300 FIR registered ਹੈ। ਇਸ 300 FIR ਵਿੱਚੋਂ ਕੋਈ ਇੱਕ ਵੀ FIR ਇਦਾਂ ਨਹੀਂ ਹੈਗੀ ਜਿਹਦੀ ਇਨਵੈਸਟੀਗੇਸ਼ਨ ਸੋਰਸ ਤੱਕ, ਮੈਨੂਫੈਕਚਰਰ ਤੱਕ, ਕਿਹੜੀ ਕੰਪਨੀ ਨੇ ਬਣਾਈ ਹੈ, ਉੱਥੇ ਤੱਕ ਪਹੁੰਚੀ ਗਈ। ਸਾਡੇ NDPS act ਦੀ ਸਪਿਰਿਟ ਹੈ ਕਿ ਬੈਕਵਰਡ ਐਂਡ ਫਾਰਵਰਡ ਇਨਵੈਸਟੀਗੇਸ਼ਨ ਕਰਨੀ। ਕਿਉਂ NDPS act ਦੀ ਸਪਿਰਿਟ ਫੋਲੋ ਨਹੀਂ ਕੀਤੀ ਗਈ? ਕਿਉਂ ਅੱਜ ਤੱਕ ਇਸ ਤਰ੍ਹਾਂ ਹੋਇਆ ਹੈ ਕਿ ਇਹਨਾਂ ਨੇ ਸਿਰਫ ਰਿਕਵਰੀ ਕਰਕੇ, ਪੈਡਲਰ ਫੜ ਕੇ ਤੇ ਇਨਵੈਸਟੀਗੇਸ਼ਨ ਬੰਦ ਕਰ ਦਿੱਤੀ ਹੈ? ਕਦੀ ਅੱਜ ਤੱਕ ਫਾਰਮਾ ਕੰਪਨੀ ਤੱਕ ਪਹੁੰਚਣ ਬਾਰੇ ਸੋਚਿਆ ਹੀ ਨਹੀਂ। 300 FIR ਦੇ ਵਿੱਚ ਕਿਸੇ ਇੱਕ FIR ਕਿਸੇ ਇੱਕ ਇਨਵੈਸਟੀਗੇਟਿੰਗ ਆਫੀਸਰ ਨੇ ਵੀ ਨਹੀਂ ਸੋਚਿਆ ਇਹ ਕਿਸ ਤਰ੍ਹਾਂ ਪੋਸੀਬਲ ਹੈ। ਸਿਰਫ ਇਸੇ ਇੱਕ ਪਾਰਟਿਕੂਲਰ ਗੱਲ ਵੱਲ ਕੋਰਟ ਦਾ ਧਿਆਨ ਲਿਆਉਣ ਲਈ ਅਸੀਂ ਇਹ ਕੋਰਟ ਦੇ ਵਿੱਚ PIL ਪਾਈ ਹੈ, ਕਿਉਂਕਿ ਜਦੋਂ ਮੈਂ FIR, ਮੇਰੇ ਕਲਾਇੰਟ DSP Bhupinder Mahajan FIR 31 investigate ਕਰ ਰਹੇ ਸੀਗੇ, ਉਸ ਇੱਕ ਕੱਲੀ FIR ਦੇ ਵਿੱਚ 2.75 ਕਰੋੜ ਗੋਲੀ ਰਿਕਵਰ ਹੋਈ। 2.75 ਕਰੋੜ ਗੋਲੀ ਵਿੱਚੋਂ 2 ਕਰੋੜ ਗੋਲੀ ਸੀਗੀ ਜਿਹੜੀ ਐਲਪਰਾ ਸੇਫ ਦੀ ਸੀ। ਜਦੋਂ ਇਸੇ ਹੀ FIR ਦੀ ਇਨਵੈਸਟੀਗੇਸ਼ਨ ਦੇ ਵਿੱਚ ਜਦੋਂ ਮੈਂ ਫਾਰਮਾ ਕੰਪਨੀਜ਼ ਤੱਕ ਪਹੁੰਚ ਗਈ, STF ਦੀ ਟੀਮ ਫਾਰਮਾ ਕੰਪਨੀਜ਼ ਤੱਕ ਪਹੁੰਚੀ, ਉੱਥੇ ਜਾ ਕੇ ਪਤਾ ਲੱਗਦਾ ਹੈ ਕਿ 20 ਕਰੋੜ ਗੋਲੀ ਆਲਰੇਡੀ ਇਲੀਗਲੀ ਮੈਨੂਫੈਕਚਰ ਹੋ ਕੇ ਪੰਜਾਬ ਚ ਐਂਟਰ ਕਰ ਚੁੱਕੀ ਹੈ। ਪਰ ਉਹ 20 ਕਰੋੜ ਗੋਲੀ ਕਿੱਥੇ ਗਈ? ਅੱਜ ਤੱਕ ਕਿਸੇ ਕਿਸੇ ਦੇ ਕੋਲੋਂ ਰਿਕਵਰ ਨਹੀਂ ਹੋਈ, ਕਿਸੇ ਕੋਲੋਂ ਫੜੀ ਨਹੀਂ ਗਈ। ਜੇ ਫੜੀਆਂ ਗਈਆਂ ਤੇ ਉਹਨਾਂ ਕੰਪਨੀਆਂ ਤੱਕ ਪਹਿਲਾਂ ਕਿਉਂ ਨਹੀਂ ਕੋਈ ਪਹੁੰਚਿਆ? 2023 ਦਾ ਸਟੈਟਿਸਟਿਕਸ ਨੇ ਇਹ ਕਿ ਸਿਰਫ 2023-23 ਦੇ ਵਿੱਚ ਹੀ 300 FIR ਦਰਜ ਹੈ ਇਸ ਪ੍ਰੋਡਕਟ ਤੇ, ਤੇ ਕੋਈ ਇੱਕ ਵੀ ਇਨਵੈਸਟੀਗੇਸ਼ਨ ਨਹੀਂ ਹੋਈ।
ਉਹ 'ਚ ਕਿਸੇ ਨੂੰ ਸਜ਼ਾ ਵੀ ਹੋਈ ਹੈ ਫਾਰਮਾ ਕੰਪਨੀ ਵਾਲਿਆਂ ਨੂੰ?
ਨਹੀਂ, ਹਜੇ ਨਹੀਂ। ਜਦੋਂ ਮੈਂ ਉਹਨਾਂ ਕੰਪਨੀਜ਼ ਤੋਂ ਇੱਕ ਇੰਚ ਅਵੇ ਸੀਗਾ, ਜਦੋਂ DSP Bhupinder Mahajan ਉਹਨਾਂ ਤੋਂ ਕੰਪਨੀਜ਼ ਤੋਂ ਇੱਕ ਇੰਚ ਅਵੇ ਸੀਗੇ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਜਸਟਿਸ ਦੇ ਸਾਹਮਣੇ ਲਿਆਉਣ ਲਈ ਥੋੜੀ ਜਿਹੀ ਦੂਰੀ ਤੇ ਸੀਗੇ, ਜਿਸ ਤਰ੍ਹਾਂ ਬਹੁਤ ਡਰਾਮੈਟਿਕਲੀ ਪਹਿਲਾਂ DSP Bhupinder Mahajan ਨੂੰ ਟ੍ਰਾਂਸਫਰ ਕਰ ਦਿੱਤਾ ਗਿਆ, ਫਿਰ ਉਹਨਾਂ ਅਗੇਂਸਟ ਇੱਕ ਫਾਲਸ FIR register ਕਰ ਦਿੱਤੀ ਗਈ। ਇਸ ਕਰਕੇ ਹੁਣ ਉਸ FIR ਦਾ ਕੀ ਸਟੇਟਸ ਹੈ ਉਹ
ਤੇ PIL 'ਚ ਤੁਸੀਂ ਸਮਾਂ ਮੰਗਿਆ ਕਿ ਕਿੰਨੇ ਦਿਨਾਂ 'ਚ ਜਵਾਬ ਮਿਲਣਾ ਚਾਹੀਦਾ?
ਨਹੀਂ, ਟਾਈਮ ਬਾਉਂਡ ਨਹੀਂ ਕਰਵਾਈ। PIL ਦੇ ਵਿੱਚ High Court was very kind enough, ਉਹਨਾਂ ਨੇ ਸਟੇਟ ਕੋਲੋਂ ਐਫੀਡੇਵਿਟ ਤੇ ਆਪਣਾ ਉਹਨਾਂ ਦਾ ਰਿਪਲਾਈ ਮੰਗਿਆ।
ਤੁਸੀਂ ਇਸ ਮੁਕਾਮ ਦੇ ਵਿੱਚ ਕੋਈ ਸਰਕਾਰ ਸੁਪਰੀਮ ਕੋਰਟ ਵੀ ਗਈ ਹੋਈ ਹੈ?
ਜਿਹੜੀ ਰਿਟ ਪਟੀਸ਼ਨ ਅਸੀਂ ਪਹਿਲਾਂ ਕੀਤੀ ਸੀਗੀ, 145 FIR ਹੈ, ਜਿਹੜੀ ਫਾਲਸ ਐਲੀਗੇਸ਼ਨ ਨੇ ਕਰਪਸ਼ਨ ਦੇ DSP Bhavinder ਮਹਾਜਨ ਤੇ, ਅਸੀਂ ਹਾਈ ਕੋਰਟ ਨੂੰ ਅਪਰੋਚ ਕੀਤਾ ਸੀਗਾ ਕਿ ਇਸ FIR ਦੀ ਜਿਹੜੀ ਮੇਰੇ ਅਗੇਂਸਟ ਹੋਈ, ਜਿਹੜੀ ਕਲਾਇੰਟ ਦੇ ਅਗੇਂਸਟ ਹੋਈ DSP Bhavinder ਮਹਾਜਨ ਦੇ, ਤੇ ਉਹ FIR 31 ਜਿਹੜੀ DSP Bhavinder ਮਹਾਜਨ ਇਨਵੈਸਟੀਗੇਟ ਕਰ ਰਹੇ ਸੀਗੇ, ਜਿਹਦੇ ਕਰਕੇ ਉਹਨਾਂ ਤੇ ਕਰਪਸ਼ਨ ਦਾ FIR ਹੋਈ, ਇਹ ਦੋਵੇਂ FIR ਦੀ ਇਨਵੈਸਟੀਗੇਸ਼ਨ CBI ਕੋਲੋਂ ਕਰਾਈ ਜਾਵੇ। ਅਸੀਂ CBI investigation ਦੀ ਡਿਮਾਂਡ ਕੀਤੀ ਸੀ। ਉਸ ਰਿਟ ਦਾ ਜੋ ਇੰਟਰਿਮ ਰਿਲੀਫ ਸਾਨੂੰ ਮਿਲਿਆ ਕਿ ਕੋਰਟ ਨੇ CBI ਨੂੰ ਪ੍ਰੀਲਿਮਿਨਰੀ ਇਨਕੁਆਇਰੀ ਕਰਕੇ ਰਿਪੋਰਟ ਸਬਮਿਟ ਕਰਨ ਲਈ ਕਿਹਾ, ਉਸ ਆਰਡਰ ਦੇ ਅਗੇਂਸਟ ਸਟੇਟ ਸੁਪਰੀਮ ਕੋਰਟ ਗਈ ਸੀ ਔਰ ਸੁਪਰੀਮ ਕੋਰਟ ਨੇ ਬੜੇ ਹੀ ਸਿੱਧੇ, ਸਾਫ਼, ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਮੈਂ ਹਾਈ ਕੋਰਟ ਦੇ ਆਰਡਰ ਦੇ ਵਿੱਚ ਇੰਟਰਫੇਅਰ ਨਹੀਂ ਕਰਨਾ।
ਅੱਛਾ, ਤੁਹਾਨੂੰ PIL ਦੀ ਲੋੜ ਕਿਉਂ ਪਈ? ਕਿਉਂ ਇੰਨਾ ਤੁਸੀਂ, ਹੋਰ ਵੀ ਬੜੇ ਮੁੱਦੇ ਨੇ, ਇਹੋ ਹੀ ਮੁੱਦਾ ਕਿਉਂ?
PIL ਦੀ ਲੋੜ ਇਸ ਕਰਕੇ ਪਈ ਕਿਉਂਕਿ ਮੈਂ ਇਸ ਡਿਪਾਰਟਮੈਂਟ ਦੇ ਵਿੱਚ ਪਿਛਲੇ 34 ਸਾਲਾਂ ਤੋਂ ਸਰਵ ਕੀਤਾ ਹੈ। ਮੈਂ, ਮਤਲਬ ਮੇਰੇ ਕਲਾਇੰਟ ਨੇ 4.5 ਸਾਲ STF ਦੇ ਵਿੱਚ ਸਰਵ ਕੀਤਾ ਹੈ। ਇਹ ਜਿਹੜੀ ਇਨਫੋਰਮੇਸ਼ਨ ਹੈ ਨਾ ਕਿ 300 ਮੁਕੱਦਮਾ ਹੈਗਾ ਹੈ ਜੀ ਜਾਂ 20 ਕਰੋੜ ਗੋਲੀ ਪੰਜਾਬ 'ਚ ਆ ਚੁੱਕੀ ਹੈ, ਇਹ ਇੱਕ ਡਿਪਾਰਟਮੈਂਟ ਦੇ ਬੰਦੇ ਨੂੰ ਹੀ ਪਤਾ ਹੋ ਸਕਦੀ ਸੀ ਗੱਲ, ਤੁਹਾਨੂੰ ਮੈਨੂੰ ਘਰ ਬੈਠੇ ਨਹੀਂ ਪਤਾ ਹੋ ਸਕਦੀ ਸੀ। ਤੇ ਜੇ ਮੈਨੂੰ ਇਹ ਇਨਫੋਰਮੇਸ਼ਨ ਮਿਲੀ ਪਰ ਮੈਨੂੰ ਇਹ ਚਾਂਸ ਨਹੀਂ ਮਿਲਿਆ ਕਿ ਮੈਂ ਇਸ ਮੁਕੱਦਮੇ ਦਾ ਕੁਝ ਕਰ ਸਕਾਂ, ਕੁਝ ਜਸਟਿਸ ਕਰ ਸਕਾਂ, ਤੇ ਇੱਕ ਅੱਛਾ ਨਾਗਰਿਕ ਹੋਣ ਦੇ ਨਾਤੇ ਮੇਰਾ ਫਰਜ਼ ਸੀ ਕਿ ਮੈਂ ਇਹ ਪਬਲਿਕ ਦੇ ਵਿੱਚ ਕਰਾਂ। ਤੁਸੀਂ ਕਹਿੰਦੇ ਹੋ ਕਿ ਕੀ ਲੋੜ ਪਈ ਸੀ PIL ਦੀ? ਤੁਸੀਂ ਇਹ ਦੇਖੋ ਕਿ ਨੌਜਵਾਨ ਪੀੜ੍ਹੀ, ਇਹ ਹੁਣ ਨਾ ਡਰੱਗ ਸਿਰਫ ਇੱਕ ਸੁਸਾਇਟੀ ਦੀ ਪ੍ਰੋਬਲਮ ਨਹੀਂ ਰਹਿ ਗਿਆ, ਇਹ ਇੱਕ ਪ੍ਰੋਬਲਮ ਤੋਂ ਹਜ਼ਾਰਾਂ ਹੋਰ ਪ੍ਰੋਬਲਮਸ ਨਿਕਲਦੀਆਂ ਨੇ। ਨਸ਼ਾ ਕਰਨ ਵਾਲੇ ਨੇ ਨਸ਼ਾ ਕਰਨ ਲਈ ਡਕੈਤੀ ਕਰਨੀ ਹੈ, ਨਸ਼ਾ ਕਰਕੇ ਵਾਰਦਾਤਾਂ ਕਰਨੀਆਂ ਨੇ, ਤੇ ਨਸ਼ਾ ਇੱਕ ਇਹੋ ਜਿਹੀ ਪ੍ਰੋਬਲਮ ਹੈ ਜਿਹੜੀ ਖਾ ਗਈ ਹੈ, ਸਾਡੇ ਨਸਲਾਂ ਨੂੰ ਖਾ ਚੁੱਕੀ ਹੈ। ਅੱਜ ਕੱਲ ਸਿਰਫ ਨੌਜਵਾਨਾਂ ਤੱਕ ਸੀਮਿਤ ਨਹੀਂ ਰਹਿ ਗਿਆ, ਜਨਾਨੀਆਂ ਵੀ ਕਰ ਰਹੀਆਂ ਨੇ, ਬੁੱਢੇ ਵੀ ਕਰ ਰਹੇ ਨੇ, ਬੱਚੇ ਵੀ ਕਰ ਰਹੇ ਨੇ। ਤੇ ਕਿਸ ਤਰ੍ਹਾਂ ਇਹ ਮੁੱਦਾ ਇੰਪੋਰਟੈਂਟ ਨਹੀਂ ਸੀਗਾ ਪਬਲਿਕ ਦੇ ਵਿੱਚ ਲਿਆਉਣ ਲਈ ਜਾਂ ਕੋਰਟ ਤੱਕ ਜਾਣ ਲਈ ਕਿ ਇਨਵੈਸਟੀਗੇਸ਼ਨਸ ਕਿਉਂ ਨਹੀਂ ਹੋ ਰਹੀਆਂ?
ਪਰ ਉਹ ਮਾਫੀਆ ਐਡਾ ਵੱਡੀ ਹੈ, ਤੁਹਾਨੂੰ ਜਾਨ ਦਾ ਖਤਰਾ ਨਹੀਂ?
ਮਾਫੀਆ ਬਹੁਤ ਵੱਡਾ ਹੈ, ਅਸੀਂ ਜਾਣਦੇ ਹਾਂ। ਇਸ ਚੀਜ਼ ਦੀ ਮੈਂ ਅਰਜ਼ੀ, ਰਿਕੁਐਸਟ ਸਰਕਾਰ ਕੋਲੋਂ ਹੀ ਕਰ ਸਕਦੀ ਹਾਂ ਕਿ ਮੇਰੇ ਕਲਾਇੰਟ ਦੀ ਜ਼ਿੰਮੇਵਾਰੀ ਵੀ ਹੁਣ ਉਹਨਾਂ ਉੱਤੇ ਹੀ ਹੈ। ਮੈਂ ਆਪਣਾ ਕੰਮ ਕੀਤਾ, DSP Bhavinder ਮਹਾਜਨ ਨੇ ਆਪਣਾ ਫਰਜ਼ ਨਿਭਾਇਆ ਕਿ ਉਹਨਾਂ ਨੇ ਸਰਕਾਰ ਨੂੰ ਦੱਸਿਆ, ਸਰਕਾਰ ਦੇ ਸਾਹਮਣੇ ਇਹ ਗੱਲ ਪਹੁੰਚਾਈ। ਹੁਣ ਉਹਨਾਂ ਦੀ ਪ੍ਰੋਟੈਕਸ਼ਨ ਦੀ ਜ਼ਿੰਮੇਵਾਰੀ ਸਰਕਾਰ ਦੇ ਉੱਤੇ ਹੈ। ਸਰਕਾਰ ਤੋਂ ਬਾਹਰ ਤੇ ਜਾ ਨਹੀਂ ਸਕਦੇ, ਸਰਕਾਰ ਤੋਂ ਇਲਾਵਾ ਇਹ ਠੀਕ ਵੀ ਕੌਣ ਕਰ ਸਕਦਾ ਹੈ?
ਮੰਨਦੇ ਹੋ ਕਿ ਤੁਹਾਨੂੰ ਜਸਟਿਸ ਮਿਲੇਗਾ?
ਅਸੀਂ ਪੂਰਾ ਬਿਲੀਵ ਰੱਖਦੇ ਹਾਂ। ਅਜੇ ਤੱਕ ਕੋਰਟਸ ਨੇ ਤੇ ਰੱਬ ਨੇ ਸਾਡਾ ਸਾਥ ਦਿੱਤਾ ਹੈ। ਅਸੀਂ ਅੱਗੇ ਵੀ ਇਹੋ ਹੀ ਉਮੀਦ ਰੱਖਦੇ ਹਾਂ। ਹੁਣ ਤੀਸਰੀ ਉਮੀਦ ਸਾਡੀ ਸਰਕਾਰ ਕੋਲੋਂ ਹੈ ਕਿ ਸਰਕਾਰ ਵੀ ਇਸ ਗੱਲ ਦਾ ਖਾਸ ਧਿਆਨ ਰੱਖੇ ਕਿ ਜਿਹੜਾ ਵਿਸਲ ਬਲੋਅਰ ਹੁੰਦਾ, ਉਹਦੀ ਜਾਨ ਨੂੰ ਤੇ ਖਤਰਾ ਹੁੰਦਾ ਹੀ ਹੈ।
ਕਿ ਵਿਸਲ ਬਲੋਅਰ ਦੀ ਜਾਨ ਨੂੰ ਬਚਾ, ਤਾਂ ਕਿ ਹੋਰ ਸਾਡੇ ਵਰਗੇ ਵਿਸਲ ਬਲੋਅਰ ਨਿਕਲ ਕੇ ਬਾਹਰ ਆਣ। ਸਿਰਫ ਮੈਂ ਇਕੱਲਾ ਨਹੀਂ ਡਿਪਾਰਟਮੈਂਟ ਦੇ ਵਿੱਚ ਜਿਹਨੂੰ ਇਹ ਸਭ ਦਾ ਪਤਾ ਹੈ। ਲੋਕੀ ਇਹਨਾਂ ਚੀਜ਼ਾਂ ਤੋਂ ਡਰਦੇ ਹੀ ਬਾਹਰ ਨਹੀਂ ਆਉਂਦੇ। ਜੇ ਸਰਕਾਰ ਸਾਥ ਦੇਵੇ ਵਿਸਲ ਬਲੋਅਰਸ ਦੀ, ਸਰਕਾਰ ਇਸ ਚੀਜ਼ ਦੀ ਜ਼ਿੰਮੇਵਾਰੀ ਲਵੇ ਕਿ ਉਹਨਾਂ ਦੀ ਪ੍ਰੋਟੈਕਸ਼ਨ ਸਰਕਾਰ ਦੀ ਜ਼ਿੰਮੇਵਾਰੀ ਹੈ, ਤੇ ਕਿੰਨੇ ਹੀ ਹੋਰ ਲੋਕੀ ਜਿਨ੍ਹਾਂ ਨੂੰ ਇਸ ਸਭ ਡਿਪਾਰਟਮੈਂਟ ਫੈਲਸੀਜ਼ ਦਾ ਪਤਾ ਹੈ, ਨਿਕਲ ਕੇ ਸਾਹਮਣੇ ਆਣਗੇ ਬਾਹਰ। Thank you.